ਜ਼ਿੰਦਗੀ ਤੇ ਮੌਤ ਸੰਬੰਧੀ ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰਾ ਸਾਹਿਤ, ਗ੍ਰੰਥ, ਸ਼ਾਸਤਰ ਰਚੇ ਗਏ ਤੇ ਇਹਨਾਂ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਬੰਦੇ ਨੇ ਇਸ ਧਰਤੀ ਤੇ ਕਿਵੇਂ ਵਿਚਰਨਾ ਹੈ, ਕਿਵੇਂ ਰਹਿਣਾ ਹੈ ਤੇ ਕਿਸ ਤਰ੍ਹਾਂ ਦਾ ਉਹਨੇ ਦੂਸਰੇ ਲੋਕਾਂ ਦੇ ਨਾਲ, ਸਮਾਜ ਦੇ ਨਾਲ ਵਿਹਾਰ ਕਰਨਾ ਹੈ। ਕਹਿੰਦੇ ਆ ਕਿ ਜੇਕਰ ਅਸੀਂ ਜ਼ਿੰਦਗੀ ਨੂੰ ਸਮਝਣਾ ਹੈ ਤੇ ਇਹਦੇ ਲਈ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਮੌਤ ਨੂੰ ਵੀ ਸਮਝ ਲਈਏ, ਮੌਤ ਨੂੰ ਵੀ ਜਾਣ ਲਈਏ ਕਿ ਮੌਤ ਕੀ ਹੈ। ਡਾਕਟਰੀ ਵਿਗਿਆਨ ਜੋ ਕੁਝ ਸਾਨੂੰ ਇਸ ਸੰਬੰਧੀ ਹੁਣ ਤੱਕ ਦੱਸਦੀ ਹੈ, ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਬੰਦਾ ਜਦੋਂ ਚਾਲੀ ਪੰਤਾਲੀ ਸਾਲ ਦੀ ਉਮਰ ਭੋਗ ਲੈਂਦਾ ਹੈ ਤੇ ਉਸ ਤੋਂ ਬਾਅਦ ਉਹਦੀ ਬਾਡੀ ਦੇ ਜਿਹੜੇ ਸੈੱਲ ਨੇ ਉਹ ਜ਼ਿਆਦਾ ਗਿਣਤੀ ਵਿੱਚ ਮਰਨੇ ਸ਼ੁਰੂ ਹੋ ਜਾਂਦੇ ਆ। ਨਵੇਂ ਘੱਟ ਬਣਦੇ ਆ, ਮਰਦੇ ਜ਼ਿਆਦਾ ਹੈ। ਉਹਨਾਂ ਦੇ ਸੈੱਲਾਂ ਦੀ ਮਰਨ ਦੀ ਗਿਣਤੀ ਜਿਹੜੀ ਉਹ ਵੱਧ ਜਾਂਦੀ ਹੈ ਤੇ ਬੰਦੇ ਦਾ ਸਫ਼ਰ ਜਿਹੜਾ ਹੈ ਉਹ ਹੌਲੀ-ਹੌਲੀ ਮੌਤ ਵੱਲ ਨੂੰ ਸਫ਼ਰ ਸ਼ੁਰੂ ਹੋ ਜਾਂਦਾ ਹੈ। ਇੱਕ ਤਰ੍ਹਾਂ ਨਾਲ ਧੀਮੀ ਮੌਤ ਦੀ ਸ਼ੁਰੂਆਤ ਹੋ ਜਾਂਦੀ ਹੈ। ਜਿਵੇਂ ਕੰਨਾਂ ਤੋਂ ਘੱਟ ਸੁਣਨਾ, ਦੰਦ ਜਿਹੜੇ ਨੇ ਉਹ ਚਲੇ ਜਾਂਦੇ ਆ, ਨਿਗਾਹ ਜਿਹੜੀ ਉਹ ਘੱਟ ਹੋ ਜਾਂਦੀ ਹੈ, ਚਮੜੀ ਜਿਹੜੀ ਹੈ ਉਹ ਢਿਲਕਣ ਲੱਗ ਪੈਂਦੀ ਹੈ, ਚਮੜੀ ਢਿੱਲੀ ਹੋ ਜਾਂਦੀ ਹੈ, ਫਿਰ ਆਖਰ ਤੇ ਚਮੜੀ, ਬਾਹਾਂ ਦੀ ਚਮੜੀ ਇਸ ਤਰ੍ਹਾਂ ਹੋ ਜਾਂਦੀ ਕਿ ਜਿਵੇਂ ਉਹ ਢਿਲਕ ਗਈ ਹੈ। ਇਹ ਸਾਰਾ ਕੁਝ ਜਿਹੜੇ ਸੈੱਲ ਨੇ ਸਾਡੀ ਸਾਡੀ ਬਾਡੀ ਦੇ, ਉਹ ਮਰ ਰਹੇ ਹੁੰਦੇ ਆ, ਖਤਮ ਹੋ ਰਹੇ ਹੁੰਦੇ ਆ। ਤੇ ਇੱਕ ਦਿਨ ਐਸਾ ਆਉਂਦਾ ਹੈ ਕਿ ਸਾਡੇ ਸਰੀਰ ਦਾ, ਸਾਡੇ ਦਿਮਾਗ ਦਾ, ਸਰੀਰ ਦਾ, ਸਾਡੇ ਹਾਰਟ ਦਾ, ਗੁਰਦਿਆਂ ਦਾ ਤੇ ਹੋਰ ਅੰਗਾਂ ਦਾ ਆਪਸੀ ਜਿਹੜਾ ਤਾਣਾ ਬਾਣਾ ਹੈ ਉਹ ਟੁੱਟ ਜਾਂਦਾ ਹੈ ਇੱਕ ਪੜਾਅ ਤੇ ਆ ਕੇ, ਤੇ ਬੰਦਾ ਮੌਤ ਦੀ ਆਗੋਸ਼ ਵਿੱਚ ਚਲਾ ਜਾਂਦਾ ਹੈ। ਪਰ ਜੀਵਨ ਨੂੰ ਸਮਝਣਾ ਤੇ ਜੀਵਨ ਬਾਰੇ ਸਮਝ ਪੈਦਾ ਕਰਨੀ ਬੰਦੇ ਦੀ ਉਮਰ ਨੂੰ ਲੰਮਾ ਕਰ ਸਕਦਾ ਹੈ। ਅਸੀਂ ਜ਼ਿੰਦਗੀ ਨੂੰ ਸਮਝ ਕੇ, ਜੀਵਨ ਨੂੰ ਸਮਝ ਕੇ ਤੇ ਮੌਤ ਨੂੰ ਸਮਝ ਕੇ, ਜ਼ਿੰਦਗੀ ਦੀ ਪੂਰੀ ਪ੍ਰਕਿਰਿਆ ਨੂੰ ਸਮਝ ਕੇ ਅਸੀਂ ਲੰਮੀ ਜ਼ਿੰਦਗੀ ਜੀ ਸਕਦੇ ਹਾਂ। ਇਹ ਠੀਕ ਹੈ ਕਿ ਬਹੁਤ ਕੁਝ ਬੰਦੇ ਦੇ ਵੱਸ ਨਹੀਂ ਹੁੰਦਾ, ਪਰ ਬਹੁਤ ਕੁਝ ਅਜਿਹਾ ਵੀ ਹੈ ਜਿਹੜਾ ਸਾਡੇ ਵੱਸ ਵਿੱਚ ਹੁੰਦਾ ਹੈ। ਇਹ ਠੀਕ ਹੈ ਕਿ ਅਸੀਂ ਕੁਦਰਤੀ ਬਿਮਾਰ ਹੁੰਦੇ ਹਾਂ ਤੇ ਬਿਮਾਰ ਹੋ ਕੇ ਅਸੀਂ ਕਈ ਵਾਰ ਮੰਜੇ ਤੇ ਪੈ ਜਾਂਦੇ ਹਾਂ, ਪਰ ਇਹ ਵੀ ਸੱਚ ਹੈ ਕਿ ਜੇਕਰ ਅਸੀਂ, ਇਹ ਸਾਡੇ ਵੱਸ ਹੈ ਕਿ ਅਸੀਂ ਉਹਦਾ ਇਲਾਜ ਕਰਾ ਕੇ, ਠੀਕ ਇਲਾਜ ਕਰਾ ਕੇ ਠੀਕ ਹੋਈਏ, ਤੰਦਰੁਸਤ ਹੋਈਏ ਤੇ ਫਿਰ ਆਪਣੀ ਡਿਊਟੀ ਤੇ, ਆਪਣੇ ਕੰਮ ਤੇ, ਆਪਣੇ ਸਰੋਕਾਰਾਂ ਨਾਲ ਜੁੜ ਜਾਈਏ। ਇਹ ਸਾਡੇ ਵੱਸ ਹੈ। ਇਸ ਕਰਕੇ ਮੌਤ ਜਿਹੜੀ ਹੈ ਉਹਦੇ ਬਾਰੇ ਕਿਹਾ ਜਾਂਦਾ ਹੈ ਕਿ ਮੌਤ ਜ਼ਿੰਦਗੀ ਦੇ ਨਾਲ ਜੁੜੀ ਹੋਈ ਹੀ ਇੱਕ ਘਟਨਾ ਹੈ। ਮੌਤ ਨੂੰ ਜ਼ਿੰਦਗੀ ਤੋਂ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ।
ਗ੍ਰੰਥਾਂ ਸ਼ਾਸਤਰਾਂ ਵਿੱਚ ਤਾਂ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਮਨੁੱਖ ਪੈਦਾ ਹੁੰਦਾ ਹੈ, ਉਦੋਂ ਨਾਲ ਉਹਦੀ ਮੌਤ ਵੀ ਪੈਦਾ ਹੁੰਦੀ ਹੈ। ਇੱਕ ਬੜੀ ਦਿਲਚਸਪ ਕਥਾ ਹੈ ਕਿ ਇੱਕ ਵਾਰ ਇੱਕ ਬੰਦਾ, ਉਹਦੀ ਮੌਤ ਦੇ ਨਾਲ ਵਾਕਫੀ ਹੋ ਗਈ ਤੇ ਉਹ ਵੇਲੇ ਕੁਵੇਲੇ ਮੌਤ ਦੇ ਨਾਲ ਉਹ ਗੱਲਬਾਤ ਕਰ ਲਿਆ ਕਰੇ। ਜਦੋਂ ਕਦੇ ਉਹ ਬਾਹਰ ਇੱਕ ਤਰ੍ਹਾਂ ਨਾਲ ਜਾਵੇ, ਉਹ ਚਰਵਾਹਾ ਸੀ, ਬੱਕਰੀਆਂ ਭੇਡਾਂ ਚਾਰਦਾ ਸੀ, ਤੇ ਮੌਤ ਦੇ ਨਾਲ ਉਹ ਉਹਦੀ ਵਾਕਫੀ ਹੋ ਜਾਵੇ ਕਰੇ। ਜਦੋਂ ਕਿਤੇ ਬਾਹਰ ਇਕੱਲਾ ਹੋਵੇ ਜਾਂ ਆਪਣੀ ਨਗਰ ਤੋਂ, ਆਪਣੇ ਪਿੰਡ ਤੋਂ ਦੂਰ ਗਿਆ ਹੋਵੇ, ਤੇ ਮੌਤ ਉਹਦੇ ਨਾਲ ਗੱਲਬਾਤ ਕਰ ਲਿਆ ਕਰੇ। ਇੱਕ ਦਿਨ ਉਹਦੇ ਮਨ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਮੌਤ ਨੂੰ ਇਹ ਗੱਲ ਕਵਾਂ ਕਿ ਮੈਨੂੰ ਮੌਤ ਆਵੇ ਹੀ ਨਾ। ਤੇ ਉਹਨੇ ਜਦੋਂ ਮੌਤ ਉਸ ਦਿਨ ਉਹਨੂੰ ਮਿਲੀ ਤਾਂ ਉਹਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਮੈਨੂੰ ਮੌਤ ਕਦੇ ਆਵੇ ਹੀ ਨਾ। ਮੌਤ ਹੱਸੀ ਤੇ ਮੌਤ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਇਸ ਤਰ੍ਹਾਂ ਕਦੇ ਨਾ ਅੱਜ ਤੱਕ ਹੋਇਆ ਹੈ ਤੇ ਨਾ ਹੀ ਹੋਣਾ ਹੈ। ਇੱਥੇ ਮੈਂ ਇਹ ਵੀ ਦੱਸ ਦਿਆਂ ਕਿ ਹੁਣ ਡਾਕਟਰੀ ਵਿਗਿਆਨ ਨੇ ਇਹ ਕੋਸ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈ ਕਿ ਬੰਦੇ ਦੀ ਉਮਰ ਨੂੰ ਸੌ ਸਾਲ ਤੋਂ ਜਾਂ ਅੱਸੀ ਨੱਬੇ ਸਾਲ ਸਾਲ ਤੋਂ ਵਧਾ ਕੇ ਡੇਢ ਸੌ ਜਾਂ ਦੋ ਸੌ ਸਾਲ ਜਾਂ ਢਾਈ ਸੌ ਸਾਲ ਤੱਕ ਕੀਤਾ ਜਾ ਸਕੇ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਇਹਦੇ ਵਿੱਚ ਸਫਲਤਾ ਹਾਸਲ ਕੀਤੀ ਜਾ ਸਕੇ ਕਿ ਬੰਦੇ ਦੀ ਉਮਰ ਜਿਹੜੀ ਹੈ ਉਹ ਜਿੱਥੇ ਉਹ ਅੱਸੀ ਨੱਬੇ ਸਾਲ ਔਸਤਨ ਉਮਰ ਜਿਉਂਦਾ ਹੈ, ਉਹਦੀ ਉਮਰ ਨੂੰ ਵਧਾ ਕੇ ਡੇਢ ਸੌ ਜਾਂ ਦੋ ਸੌ ਸਾਲਾਂ ਤੱਕ ਕੀਤਾ ਜਾ ਸਕੇ, ਇਹਦੇ ਵਿੱਚ ਸਫਲਤਾ ਹਾਸਲ ਕਰ ਲਈ ਜਾਏ। ਪਰ ਹਕੀਕਤ ਇਹ ਆ ਕਿ ਮੌਤ ਫਿਰ ਵੀ ਅਟਲ ਰਹੇਗੀ, ਮੌਤ ਨੂੰ ਟਾਲਿਆ ਨਹੀਂ ਜਾ ਸਕੇਗਾ। ਮੌਤ ਜਿਹੜੀ ਹੈ ਉਹ ਆਉਣੀ ਆਉਣੀ ਹੈ। ਗੁਰੂ ਸਾਹਿਬਾਨ ਨੇ ਫਰਮਾਇਆ ਹੈ ਕਿ ਜੋ ਉਪਜੈ ਸੋ ਬਿਨਸ ਹੈ ਪਰੋ ਆਜ ਕੇ ਕਾਲ। ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤਾਂ ਇਹ ਵੀ ਫਰਮਾਉਂਦੇ ਆ ਕਿ ਜੈਸੇ ਜਲ ਤੇ ਬੁੱਧਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੋ ਰਚੀ ਕਹੋ ਨਾਨਕ ਸੁਨ ਮੀਤ। ਕਿ ਇਸ ਧਰਤੀ ਤੇ, ਇਸ ਜ਼ਮੀਨ ਤੇ, ਜਾਂ ਇਸ ਆਪਾਂ ਕਹਿ ਸਕਦੇ ਹਾਂ ਕਿ ਇਸ ਪੁਲਾੜ ਦੇ ਵਿੱਚ ਵੀ ਜੋ ਕੁਝ ਬਣਿਆ ਹੈ, ਉਹਨੇ ਇੱਕ ਨਾ ਇੱਕ ਦਿਨ ਟੁੱਟ ਜਾਣਾ ਹੈ, ਭੱਜ ਜਾਣਾ ਹੈ, ਬਿਨਸ ਜਾਣਾ ਹੈ, ਇਹ ਜੀਵਨ ਦਾ ਸੱਚ ਹੈ। ਖੈਰ, ਉਹਨੇ ਉਸ ਆਜੜੀ ਨੇ ਮੌਤ ਨੂੰ ਕਿਹਾ ਕਿ ਮੈਨੂੰ ਇਸ ਤਰ੍ਹਾਂ ਦਾ ਵਰ ਦੇ ਕਿ ਮੈਂ ਹਮੇਸ਼ਾ ਜਿਉਂਦਾ ਰਵਾਂ, ਕਦੇ ਮੌਤ ਆਵੇ ਹੀ ਨਾ। ਇਹਦੇ ਬਾਰੇ ਵੀ ਇੱਕ ਬੜੀ ਦਿਲਚਸਪ ਕਹਾਣੀ ਹੈ, ਉਹ ਫਿਰ ਦਿਨ ਫਿਰ ਕਿਸੇ ਦਿਨ ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮੌਤ ਕਹਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਮੌਤ ਕਦੇ ਆਵੇ ਹੀ ਨਾ, ਕਿਉਂਕਿ ਮੌਤ ਜਿਹੜੀ ਹੈ ਉਹ ਇੱਕ ਅਟਲ ਵਰਤਾਰਾ ਹੈ ਤੇ ਮੌਤ ਆਉਣੀ ਆਉਣੀ ਹੈ। ਪਰ ਮੈਂ ਇੱਕ ਗੱਲ ਕਰ ਸਕਦੀ ਹਾਂ ਤੇਰੇ ਨਾਲ, ਉਹ ਇਹ ਕਿ ਜਦੋਂ ਮੈਂ ਤੇਰੇ ਤੇ ਆਉਣਾ ਹੋਇਆ, ਤੇਰੇ ਨਾਲ ਵਾਪਰਨੀ ਹੋਈ, ਤੇਰੀ ਮੌਤ ਆਉਣੀ ਹੋਈ, ਉਦੋਂ ਉਸ ਤੋਂ ਪਹਿਲਾਂ ਮੈਂ ਤੈਨੂੰ ਚਿੱਠੀਆਂ ਭੇਜ ਦਿਆਂਗੀ, ਤੈਨੂੰ ਬਹੁਤ ਸਾਰੀਆਂ ਚਿੱਠੀਆਂ ਮਿਲ ਜਾਣਗੀਆਂ ਕਿ ਹੌਲੀ ਹੌਲੀ ਕਿ ਹੁਣ ਮੈਂ ਤੇਰੇ ਵੱਲ ਆ ਰਹੀ ਹਾਂ।
ਉਹਨੇ ਕਿਹਾ ਠੀਕ ਹੈ। ਮੌਤ ਇਹ ਕਹਿ ਕੇ ਚਲੀ ਗਈ ਤੇ ਉਸ ਤੋਂ ਕਈ ਸਾਲਾਂ ਤੱਕ ਉਹਦਾ ਮੌਤ ਨਾਲ ਕੋਈ ਵਾਸਤਾ ਨਾ ਹੋਇਆ, ਵਾਰਤਾਲਾਪ ਨਾ ਹੋਈ। ਫਿਰ ਇੱਕ ਦਿਨ ਅਚਾਨਕ ਉਹ ਬਿਮਾਰ ਹੋਇਆ, ਬਜ਼ੁਰਗ ਹੋ ਗਿਆ ਤੇ ਮੌਤ ਉਹਦੇ ਸਾਹਮਣੇ ਆਣ ਖੜੀ ਹੋਈ ਤੇ ਕਹਿੰਦੀ ਕਿ ਮੈਂ ਤੈਨੂੰ ਲੈਣ ਵਾਸਤੇ ਆਈ ਹਾਂ। ਉਹ ਕਹਿੰਦਾ ਹੈ ਕਿ ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਚਿੱਠੀਆਂ ਭੇਜਾਂਗੀ, ਮੈਂ ਜਦੋਂ ਆਉਣਾ ਹੋਇਆ ਮੈਂ ਤੈਨੂੰ ਪਹਿਲਾਂ ਚਿੱਠੀਆਂ ਭੇਜਾਂਗੀ, ਤੇ ਚਿੱਠੀ ਤਾਂ ਤੂੰ ਕੋਈ ਭੇਜੀ ਨਹੀਂ। ਮੌਤ ਕਹਿੰਦੀ ਕਿ ਮੈਂ ਤੈਨੂੰ ਬਹੁਤ ਸਾਰੀਆਂ ਚਿੱਠੀਆਂ ਭੇਜੀਆਂ, ਉਹ ਚਿੱਠੀਆਂ ਤੂੰ ਪੜ੍ਹੀਆਂ ਹੀ ਨਹੀਂ। ਚਿੱਠੀਆਂ ਇਸ ਤਰ੍ਹਾਂ ਸੀ ਕਿ ਪਹਿਲਾਂ ਦੇਖ ਤੇਰੇ ਦਾਦੇ ਦੀ ਮੌਤ ਹੋਈ, ਉਹ ਪਹਿਲੀ ਚਿੱਠੀ ਸੀ, ਫਿਰ ਤੇਰੇ ਤਾਏ ਦੀ ਮੌਤ ਹੋਈ, ਫਿਰ ਤੇਰੇ ਬਾਪ ਦੀ ਮੌਤ ਹੋਈ, ਤੇਰੇ ਚਾਚੇ ਦੀ ਮੌਤ ਹੋਈ, ਤੇਰੇ ਵੱਡੇ ਭਰਾ ਦੀ ਮੌਤ ਹੋਈ। ਉਹ ਸਾਰੀਆਂ ਚਿੱਠੀਆਂ ਹੀ ਤਾਂ ਸਨ ਜਿਹੜੀਆਂ ਮੈਂ ਇੱਕ ਇੱਕ ਕਰਕੇ ਤੈਨੂੰ ਭੇਜੀਆਂ ਸਨ, ਪਰ ਤੂੰ ਸਾਰੀਆਂ ਚਿੱਠੀਆਂ ਚੋਂ ਇੱਕ ਵੀ ਚਿੱਠੀ ਨੂੰ ਪੜ੍ਹਿਆ ਹੀ ਨਹੀਂ, ਸਮਝਿਆ ਹੀ ਨਹੀਂ। ਤੇ ਮੌਤ ਉਸ ਬੰਦੇ ਨੂੰ ਨਾਲ ਲੈ ਕੇ ਚਲੀ ਗਈ। ਖੈਰ, ਇਹ ਕਲਪਿਤ ਕਹਾਣੀ ਹੈ, ਇਹ ਕਹਾਣੀ ਕਿਤੇ ਵਾਪਰੀ ਤੇ ਹੋਈ ਹੋਈ ਕਹਾਣੀ ਨਹੀਂ। ਇਸ ਤਰ੍ਹਾਂ ਦੀਆਂ ਕਲਪਿਤ ਕਹਾਣੀਆਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਬਹੁਤ ਕੁਝ ਸਮਝਣ ਨੂੰ ਮਿਲਦਾ ਹੈ, ਬਹੁਤ ਕੁਝ ਅਸੀਂ ਇਹਨਾਂ ਨੂੰ ਕਹਾਣੀਆਂ ਨੂੰ ਪੜ੍ਹ ਕੇ, ਸੁਣ ਕੇ ਜ਼ਿੰਦਗੀ ਪ੍ਰਤੀ ਆਪਣੀ ਸਮਝ ਪੈਦਾ ਕਰਦੇ ਹਾਂ। ਸਾਨੂੰ ਇਸ ਧਰਤੀ ਤੇ ਵਿਚਰਦਿਆਂ ਕਹਿੰਦੇ ਆ ਕਿ ਮੌਤ ਤੇ ਰੱਬ ਨੂੰ ਬੰਦੇ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਰੱਬ ਨੂੰ ਕਿਸੇ ਨੇ ਵੇਖਿਆ ਨਹੀਂ, ਪਰ ਮੌਤ ਜਿਹੜੀ ਹੈ ਉਹ ਅਟੱਲ ਹੈ, ਉਹਨੂੰ ਉਹਨੂੰ ਵਾਪਰਦਿਆਂ ਅਸੀਂ ਹਰ ਰੋਜ਼ ਦੇਖਦੇ ਹਾਂ। ਮੌਤ ਦਾ ਵਰਤਾਰਾ ਜਿਹੜਾ ਹੈ ਉਹ ਹਰ ਰੋਜ਼ ਸਾਡੇ ਆਲੇ ਦੁਆਲੇ ਚੱਲ ਰਿਹਾ ਹੈ। ਅਸੀਂ ਦੇਖਦੇ ਹਾਂ ਕਿ ਸਾਡੇ ਜੀਵਨ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਤੇ ਹੌਲੀ ਹੌਲੀ ਇੱਕ ਇੱਕ ਕਰਕੇ ਵਿਦਾ ਹੋ ਜਾਂਦੀਆਂ। ਬਹੁਤ ਸਾਰੇ ਰਿਸ਼ਤੇ, ਨਾਤੇ, ਸੱਜਣ, ਮਿੱਤਰ, ਯਾਰ, ਦੋਸਤ ਸਾਡੀ ਜ਼ਿੰਦਗੀ 'ਚ ਆਉਂਦੇ ਆ ਤੇ ਹੌਲੀ ਹੌਲੀ ਚਲੇ ਜਾਂਦੇ ਆ। ਅਖੀਰ ਦੇ ਵਿੱਚ ਜਦੋਂ ਬੰਦਾ ਆਪਣੀ ਉਮਰ ਦੇ ਆਖਰੀ ਪੜਾਅ ਤੇ ਹੁੰਦਾ ਹੈ ਤੇ ਉਦੋਂ ਜੋ ਕੁਝ ਉਹਦੇ ਕੋਲ ਰਹਿ ਜਾਂਦਾ ਹੈ ਉਹ ਸਭ ਕੁਝ ਨੂੰ ਛੱਡ ਕੇ ਇੱਕ ਦਿਨ ਉਹਨੇ ਆਪ ਚਲੇ ਜਾਣਾ ਹੁੰਦਾ ਹੈ। ਇਹੀ ਜੀਵਨ ਦਾ ਸੱਚ ਹੈ। ਸੋ ਸਾਨੂੰ ਚਾਹੀਦਾ ਹੈ ਕਿ ਜਦੋਂ ਅਸੀਂ ਇਸ ਧਰਤੀ ਤੇ ਹਾਂ ਤੇ ਅਸੀਂ ਆਪਣੇ ਆਲੇ ਦੁਆਲੇ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੀਏ, ਕੁਝ ਚੰਗਾ ਸਿਰਜਣ ਦੀ ਕੋਸ਼ਿਸ਼ ਕਰੀਏ ਤੇ ਇਹ ਅਸੀਂ ਹਰ ਸਮੇਂ ਇਹ ਖਿਆਲ ਕਰੀਏ ਕਿ ਸਾਡਾ ਇਸ ਧਰਤੀ ਤੇ ਰਹਿਣਾ ਜਿਹੜਾ ਹੈ ਉਹ ਇੱਕ ਸੀਮਤ ਸਮਾਂ ਹੈ। ਇੱਕ ਸੀਮਤ ਸਮੇਂ ਦੌਰਾਨ ਅਸੀਂ ਬਹੁਤ ਕੁਝ ਕਰਨਾ ਹੁੰਦਾ ਹੈ ਤੇ ਸਾਨੂੰ ਇਹ ਬਹੁਤ ਕੁਝ ਕਰਕੇ ਅਸੀਂ ਆਪਣੀ ਇਸ ਧਰਤੀ ਤੇ ਇੱਕ ਤਰ੍ਹਾਂ ਨਾਲ ਆਪਣੀ ਹਾਜ਼ਰੀ ਲਵਾਉਣੀ ਹੁੰਦੀ ਹੈ। ਦੁਨੀਆ ਦਾ ਪ੍ਰਸਿੱਧ ਦਾਰਸ਼ਨਿਕ ਸੁਕਰਾਤ ਇਹ ਕਹਿੰਦਾ ਹੈ ਕਿ ਜੋ ਕਰ ਜੋ ਕੁਝ ਅਸੀਂ ਕਰ ਸਕਦੇ ਹਾਂ, ਜੇਕਰ ਉਹ ਅਸੀਂ ਆਪਣੀ ਜ਼ਿੰਦਗੀ ਦੌਰਾਨ ਨਹੀਂ ਕਰਦੇ ਤੇ ਇਸ ਤੋਂ ਨਿਰਾਸ਼ਾਜਨਕ ਹੋਰ ਕੁਝ ਹੋ ਨਹੀਂ ਸਕਦਾ। ਸੋ ਸਾਨੂੰ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਲਈ ਹਰ ਦਿਨ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ ਹੈ, ਆਪਣੀ ਜ਼ਿੰਦਗੀ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਹੋਰ ਗੱਲਾਂ ਬਾਤਾਂ ਤੇ ਵੀਡੀਓ ਦੇਖਣ ਲਈ Soch Vichar Tv ਦੇ ਨਾਲ ਸਾਂਝ ਬਣਾਈ ਰੱਖਿਓ। Soch Vichar Tv ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟਸ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।